ਜਦੋਂ ਦਾਸ ਨੂੰ ਮੌਕਾ ਮਿਲਿਆ ਪੰਜਾਬ ਦੇ ਬਜਟ ਤੇ ਗੱਲ ਕਰਨ ਦਾ, ਅੱਜ ਫੇਰ ਵੇਖੋ, ਪਹਿਲੇ ਜਿੰਨੀਆਂ ਇੱਥੇ ਅੰਦਰ ਵਿਧਾਨ ਸਭਾ ਦਾ ਚੱਲ ਰਿਹਾ ਸੀ, ਕਿਤੇ ਵੀ ਇਹ ਆਪੋਜੀਸ਼ਨ ਦੇ ਦਰਸ਼ਨ ਵੀ ਨਹੀਂ ਹੋਣ ਦਿੰਦੇ। ਸਾਰੇ ਕੈਮਰਾਜ਼ ਰੂਲਿੰਗ ਪਾਰਟੀ ਵੱਲ ਸੀ। ਅੱਜ ਸਾਡੀ ਲੌਂਗ ਸ਼ਾਟ ਹੈ, ਜਦੋਂ ਇਹਨਾਂ ਦਾ ਕੋਈ ਬੁਲਾਰਾ ਸ਼ੁਰੂ ਹੁੰਦਾ ਬੋਲਣ ਤੋਂ ਤੇ ਉਸੇ ਟਾਈਮ ਕੈਮਰਾ ਫੇਰ ਉਹਦੇ ਨੇੜੇ ਕਰ ਦਿੱਤਾ ਜਾਂਦਾ। ਤੋ ਇਹ ਅਸੀਂ ਤੁਹਾਡੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਡੈਮੋਕ੍ਰੇਸੀ ਨਾਂ ਦੀ ਤਾਂ ਕੋਈ ਚੀਜ਼ ਇੱਥੇ ਹੈ ਨਹੀਂ। ਜਿਹੜੀ ਪਾਰਟੀ ਇੱਕ ਨਵਾਂ ਬਦਲ ਲੈ ਕੇ ਆਉਣਾ ਚਾਹੁੰਦੀ ਸੀ, ਉਹਨਾਂ ਸਾਰੀਆਂ ਪਰੰਪਰਾਵਾਂ ਜਿਹੜੀਆਂ ਵਿਧਾਨ ਸਭਾ ਦੀ, ਕਾਇਦੇ ਕਾਨੂੰਨ ਸਾਰੇ ਖਤਮ ਕਰ। It's very unfortunate. ਤੋ ਜਿਹੜਾ ਅੱਜ ਮੌਕਾ ਮਿਲਿਆ ਬਜਟ ਦੇ ਉੱਤੇ, ਉਹਦੇ ਵਿੱਚ ਚੰਦ ਸਵਾਲ ਚੀਮਾ ਸਾਹਿਬ ਨੂੰ ਮੈਂ ਆਪਣੇ ਵੱਲੋਂ ਕੀਤੇ ਨੇ ਕਿ ਉਹਨਾਂ ਗੱਲਾਂ ਦਾ ਤੁਸੀਂ ਜਵਾਬ ਸਾਨੂੰ ਦਿਓ, ਜਿਹਦੇ ਵਿੱਚ ਸਾਰਿਆਂ ਨੂੰ ਪਹਿਲੇ ਤੇ ਜਿਹੜੀਆਂ ਗਾਰੰਟੀਜ਼ ਕੇਜਰੀਵਾਲ ਸਾਹਿਬ ਨੇ ਇਲੈਕਸ਼ਨੋਂ ਪਹਿਲੇ ਦਿੱਤੀਆਂ ਸੀ। ਅਸੀਂ ਇਹ ਗੱਲ ਕਹੀ ਹੈ ਕਿ ਪਹਿਲੇ ਤੇ ਦੱਸੋ ਜੀ ਕਿ ਵੀਹ ਹਜ਼ਾਰ ਕਰੋੜ ਦੀ ਮਾਈਨਿੰਗ ਦੀ ਗੱਲ ਜਿਹੜੀ ਕੇਜਰੀਵਾਲ ਸਾਹਿਬ ਦੀ ਸੀ ਤੇ ਚੌਂਤੀ ਹਜ਼ਾਰ ਕਰੋੜ ਰੁਪਇਆ ਜਿਹੜੇ ਬਜਟ ਚੋਂ ਲੀਕੇਜਸ ਬੰਦ ਕਰਕੇ ਪੈਸੇ ਕੱਢ ਕੇ ਤੇ ਚੁਰੰਜਾ ਹਜ਼ਾਰ ਕਰੋੜ ਰੁਪਇਆ ਪੰਜਾਬ ਦੇ ਡਿਵੈਲਪਮੈਂਟ ਵਾਸਤੇ ਜਿਹੜਾ ਤੁਸੀਂ ਕਿਹਾ ਸੀ ਅਸੀਂ ਪੈਸੇ ਰੱਖਾਂਗੇ, ਮੈਂ ਕਿਹਾ ਜੀ ਕਿਤੇ ਵੀ ਬਜਟ ਵਿੱਚ ਰਿਫਲੈਕਟ ਨਹੀਂ ਕਰ ਰਿਹਾ। ਮਾਈਨਿੰਗ ਦੇ ਵਿੱਚ ਦੋਹਾਂ ਸਾਲਾਂ 'ਚ ਤਕਰੀਬਨ ਸਾਢੇ ਪੰਜ ਸੌ ਕਰੋੜ ਆਇਆ, ਜਿਹੜਾ ਚਾਹੀਦਾ ਸੀ ਚਾਲੀ ਹਜ਼ਾਰ ਕਰੋੜ। ਤੇ ਪੈਸੇ ਤੁਹਾਨੂੰ ਟੋਟਲ ਅਸੀਂ ਡਿਟੇਲ ਦੱਸੀ ਹੈ ਕਿ ਉਹਦੇ ਵਿੱਚ ਪਾਵਰ ਸਬਸਿਡੀ, ਉਹਦੇ ਵਿੱਚ EMPLOYEES ਦੀਆਂ ਤਨਖਾਹਾਂ ਤੇ ਉਹਨਾਂ ਦੀਆਂ ਪੈਨਸ਼ਨਸ, ਉਹਦੇ ਵਿੱਚ ਬੈਂਕਾਂ ਦੀਆਂ ਕਿਸ਼ਤਾਂ ਤੇ ਉਹਦੀ ਇੰਟਰਸਟ ਜਿਹੜੀ ਉਹਨਾਂ ਬੈਂਕ ਦਾ ਤੁਸੀਂ ਕਰਨਾ ਹੁੰਦਾ ਜੀ, that servicing ਕਰਨੀ ਹੁੰਦੀ ਹੈ, ਉਹ ਟੋਟਲ ਇੱਕ ਸੌ ਪੰਜ ਰੁਪਏ। ਜੇ ਸੌ ਰੁਪਏ ਦੀ ਆਮਦਨ, ਇੱਕ ਸੌ ਪੰਜ ਰੁਪਇਆ ਤੇ ਇਸ ਕੰਮ 'ਚ ਹੀ ਚਲੇ ਜਾਂਦੇ। ਸਤਾਹਠ ਹਜ਼ਾਰ ਕਰੋੜ ਰੁਪਈਆ ਤੁਸੀਂ ਦੋਵਾਂ ਸਾਲਾਂ 'ਚ, ਦੋ ਸਾਲ ਮਾਰਚ ਦੇ ਐਂਡ ਤੱਕ, ਜਨਵਰੀ ਦੀਆਂ ਫਿਗਰਸ ਦਿੱਤੀਆਂ ਬਜਟ 'ਚ, ਜਿਹਦੇ ਨਾਲ ਸੱਠ ਹਜ਼ਾਰ ਕਰੋੜ ਰੁਪਈਆ ਚੁੱਕ ਲਿਆ। ਅਠੱਤਰ ਸੌ ਕਰੋੜ ਰੁਪਈਆ ਦੋ ਮਹੀਨਿਆਂ ਦੇ ਵਿੱਚ, ਜਨਵਰੀ ਤੇ ਆ ਜਿਹੜਾ ਮਾਰਚ ਦਾ ਮਹੀਨਾ ਇਹਦੇ ਚੁੱਕਣਾ। ਤੋਂ ਅਠਾਹਠ ਹਜ਼ਾਰ ਕਰੋੜ ਦੇ ਨਾਲ ਅਸੀਂ ਅੰਦਾਜ਼ਾ ਲਾਇਆ, ਜੇ ਪੰਜ ਸਾਲ ਕੱਟ ਕੇ, ਜਿਹੜੇ ਨਾ ਕੱਟਣੇ ਨਹੀਂ, ਇਹ ਦੋ ਲੱਖ ਕਰੋੜ ਦਾ ਕਰਜ਼ਾ ਚੜ੍ਹ ਜਾਣਗੇ। ਪਚੱਤਰ ਸਾਲਾਂ 'ਚ ਦੋ ਲੱਖ ਬਹੱਤਰ ਪਲੱਸ ਦੋ ਇਹ ਕਰਕੇ ਚਾਰ ਬਹੱਤਰ ਤੇ ਛੱਡਣਗੇ। ਇਹ ਵੀ ਗਰੰਟੀ ਸੀ ਕੇਜਰੀਵਾਲ ਸਾਹਿਬ ਦੀ ਕਿ ਇੱਕ ਰੁਪਿਆ ਵੀ ਅਸੀਂ ਆਂਦੇ ਟਾਈਮ ਦੇ ਵਿੱਚ ਕੋਈ ਕਰਜ਼ਾ ਨਹੀਂ ਚੁੱਕਾਂਗੇ।
ਚੁਰੰਜਾ ਹਜ਼ਾਰ ਨਾਲ ਮੈਂ ਹਰ ਸਾਲ ਡਿਵੈਲਪਮੈਂਟ ਕਰਾਇਆ ਕਰਾਂਗਾ ਤੇ ਹਰ ਸਾਲ ਅਸੀਂ ਇਹ ਕਰਜ਼ੇ ਦੇ ਵਿੱਚ ਕਮੀ ਕਰਕੇ ਜਦੋਂ ਤੱਕ ਪੰਜਾਬ 'ਚੋਂ ਸਾਡੀ ਗਵਰਨਮੈਂਟ ਪੰਜ ਸਾਲ ਬਾਅਦ ਅਸੀਂ ਦੋਹਰੀ ਵਾਰ ਇਲੈਕਸ਼ਨ ਜਾਵਾਂਗੇ ਤੇ ਜੇ ਪੂਰਾ ਕਰਜ਼ਾ ਨਹੀਂ ਤੇ ਘੱਟ ਤੋਂ ਘੱਟ ਅੱਧਾ ਕਰਜ਼ਾ ਅਸੀਂ ਘਟਾ ਦਿੱਤਾ ਹੋਵੇ, Punjab would be in a much better situation. ਅੱਜ ਵੇਖੋ ਉੱਥੇ ਕੁਝ ਨਹੀਂ। ਫੇਰ ਨੌਕਰੀਆਂ ਦੀ ਗੱਲ ਮੈਂ ਕੀਤੀ ਕਿ ਚਾਲੀ ਹਜ਼ਾਰ ਤੋਂ ਵੱਧ ਤੁਸੀਂ ਨੌਕਰੀਆਂ ਦੱਸੀਆਂ ਨੇ। ਕਾਈਂਡਲੀ ਡਿਪਾਰਟਮੈਂਟ ਵਾਈਜ਼ ਨਾਂ ਦੇ ਕੇ, ਐਡਰੈਸ ਦੇ ਕੇ ਸਾਨੂੰ ਦੱਸਿਆ ਜਾਏ ਕਿ ਬੰਦਾ ਕਿੱਥੋਂ ਦਾ, ਕਿਹੜੇ ਡਿਪਾਰਟਮੈਂਟ 'ਚ ਨੌਕਰੀ ਮਿਲੀ ਹੈ। ਤੇ ਦੂਸਰੀ ਕੀ ਕੰਟਰੈਕਚੁਅਲ ਲੇਬਰ ਜਿਹੜੇ ਲੋਕ ਕੰਮ ਕਰਦੇ ਸੀ ਕੰਟਰੈਕਟ ਦੇ, ਜਿਹੜੇ ਤੁਸੀਂ ਕਹਿੰਦੇ ਹੋ ਅਸੀਂ ਪੱਕਿਆਂ ਕੀਤੇ, ਕੋ ਉਹ ਵੀ ਇਹ ਸਾਰੇ ਇਸੇ ਗਿਣਤੀ 'ਚ ਹੀ ਗਿਣੇ ਗਏ ਨੇ। ਤੇ ਇੱਕ ਸਾਰਿਆਂ ਨੂੰ ਇੰਪੋਰਟੈਂਟ ਪੁਆਇੰਟ ਉਹਦੇ 'ਚ ਇਹ ਸੀ ਕਿ ਨਾਨ ਪੰਜਾਬੀ ਕਿੰਨਿਆਂ ਨੂੰ ਇਹਦੇ ਵਿੱਚ ਤੁਸੀਂ ਨੌਕਰੀਆਂ ਦਿੱਤੀਆਂ। ਐਂਡ ਉਹਦੇ ਵਿੱਚ ਮੀਤ ਹੇਅਰ ਜੀ ਖੁਦ ਇਸ ਗੱਲ ਨੂੰ ਤਸਲੀਮ ਕਰਕੇ ਕਿ ਵੱਡੇ ਪੈਮਾਨੇ ਤੇ ਨਾਨ ਪੰਜਾਬੀ ਜਿਹੜੇ ਪੰਜਾਬ ਦੇ ਰਹਿਣ ਵਾਲੇ ਨਹੀਂ, ਉਹ ਨੌਕਰੀਆਂ ਲੈ ਗਏ ਨੇ। ਉਹਨਾਂ ਨੇ ਕਨਸਟੀਟਿਊਸ਼ਨ ਦੇ ਕਾਨੂੰਨ ਸਾਨੂੰ ਦੱਸਣ ਦੀ ਕੋਸ਼ਿਸ਼ ਕੀਤੀ। ਮੈਂ ਉਹਨਾਂ ਨੂੰ ਦੱਸਿਆ ਸੀ ਕਿ ਮੀਤ ਹੇਅਰ ਜੀ, ਕਾਨੂੰਨ ਤੇ ਸਾਨੂੰ ਵੀ ਪਤਾ ਨਹੀਂ, ਪਰ ਜਿਹੜੇ ਨਾਇਬ ਤਹਿਸੀਲਦਾਰ ਹਰਿਆਣੇ ਦੇ ਬਾਰਡਰਾਂ ਤੇ ਲੱਗੇ ਨੇ, ਉਹਨਾਂ ਨੇ ਪੈਸੇ ਲੈ ਕੇ ਵੱਡੇ ਪੈਮਾਨੇ ਤੇ ਨਾਨ ਪੰਜਾਬੀਆਂ ਨੂੰ ਡੋਮਿਸਾਈਲ ਸਰਟੀਫਿਕੇਟ ਦਿੱਤੇ ਨੇ, ਤੁਹਾਡੀ ਸਰਕਾਰ ਨੇ ਦਵਾਏ ਨੇ। ਐਂਡ ਬਕਾਇਦਾ ਤੌਰ ਤੇ ਕੇਜਰੀਵਾਲ ਸਾਹਿਬ ਦੇ ਜਿੰਨੇ ਵੈਲ ਵਿਸ਼ਰ ਹੈ ਨੇ, ਕੋਈ ਰਾਜਸਥਾਨ ਬੈਠਾ, ਕੋਈ ਹਰਿਆਣੇ 'ਚ ਬੈਠਾ, ਕੋਈ ਦਿੱਲੀ 'ਚ ਬੈਠਾ, ਇਹ ਇਨਡਾਇਰੈਕਟ ਰਸਤਾ, ਇੱਕ ਚੋਰ ਰਸਤਾ ਅਪਣਾਇਆ। ਭਾਵੇਂ ਪਬਲਿਕ ਰਿਲੇਸ਼ਨਸ ਦੇ ਮਹਿਕਮੇ 'ਚ ਗੱਲ ਕਰ ਲਓ, ਭਾਵੇਂ ਪੰਜਾਬ ਦੀਆਂ ਨੌਕਰੀਆਂ 'ਚ ਕਰ ਲਓ, ਗੈਰ ਪੰਜਾਬੀਆਂ ਨੇ ਗਵਰਨਮੈਂਟ ਦੀ ਮਦਦ, ਸਾਡਾ ਸਿੱਧਾ ਚਾਰਜ, ਗਵਰਨਮੈਂਟ ਨੇ ਬਕਾਇਦਾ ਤੌਰ ਅੱਖਾਂ ਮੀਟ ਕੇ ਰੱਖੀਆਂ। ਨਾਇਬ ਤਹਿਸੀਲਦਾਰ ਡੇਰਾ ਬਸੀ ਤੇ ਦੂਸਰਿਆਂ ਨੇ ਇਹ ਬਕਾਇਦਾ ਤੌਰ ਮਦਦ ਕਰਕੇ ਇਹ ਬੰਦੇ ਇੱਥੇ ਘਲਾਏ ਨੇ। ਐਂਡ ਉਹਦੇ ਵਿੱਚ ਭਾਵੇਂ ਤੁਸੀਂ ਜਿੰਨੇ ਡਿਪਾਰਟਮੈਂਟਸ ਵੇਖੋਗੇ, ਟੌਪ ਪੋਜੀਸ਼ਨ ਸਾਰੀਆਂ ਨਾਨ ਪੰਜਾਬੀਆਂ। ਉਸ ਤੋਂ ਇਲਾਵਾ ਔਰਤਾਂ ਨਾਲ ਇੱਕ ਹਜ਼ਾਰ ਕਰੋੜ ਰੁਪਏ, ਜਿਹੜਾ ਇੱਕ ਹਜ਼ਾਰ ਰੁਪਇਆ ਹਰ ਮਹੀਨੇ ਦੇਣਾ ਸੀ, it figures nowhere and that was a guarantee of Kejriwal Sahib. ਸੋ ਇਸ ਕਿਸਮ ਦੀਆਂ ਗਾਰੰਟੀਆਂ ਜਿਹੜੀਆਂ, ਮਾਈਨਿੰਗ ਦੀ ਗਾਰੰਟੀ, ਉਸ ਤੋਂ ਇਲਾਵਾ ਮੈਂ ਜ਼ਿਕਰ ਕਰਨਾ ਭੁੱਲ ਗਿਆ, ਸਾਡੇ ਬਾਕੀ ਸਾਥੀ ਜਿਹੜੇ ਬੋਲਣਗੇ ਕਰਨਗੇ। ਇਹਨਾਂ ਨੇ ਕਿਹਾ ਸੀ ਕਿ ਜਿੱਦਣ ਮੇਰੀ ਸਰਕਾਰ ਆ ਗਈ ਅਪ੍ਰੈਲ 'ਚ, ਕੋਈ ਖੁਦਕਸ਼ੀ ਪੰਜਾਬ 'ਚ ਨਹੀਂ ਹੋਏਗੀ, ਮੈਂ ਜ਼ਿੰਮੇਵਾਰੀ ਲਵਾਂਗਾ। ਅਸੀਂ ਖੁਦਕਸ਼ੀਆਂ ਦੀ ਲਿਸਟ ਮੰਗਨੇ ਆ, ਤੁਸੀਂ ਕਿਸੇ ਦੀ ਕੋਈ ਮਦਦ ਕੀਤੀ ਹੋਵੇ ਤਾਂ ਦੱਸੋ। ਸੋ ਇਹ ਸਾਰੀਆਂ ਚੀਜ਼ਾਂ ਬਜਟ ਦੇ ਵਿੱਚ ਰਿਫਲੈਕਟ ਕਰ ਰਹੀਆਂ ਨੇ। ਇਕਨੋਮੀ ਵੇਖੋ, ਜਿਹੜੀ ਇਹਨਾਂ ਨੇ ਗਰੋਥ ਰੇਟ ਪੰਜਾਬ ਦੀ ਦੱਸੀ, ਉਹ ਨੈਸ਼ਨਲ ਗਰੋਥ ਰੇਟ ਤੋਂ ਉੱਤੇ। ਤੇ ਜੇ ਇੰਡੀਵਿਜੂਅਲੀ ਮੈਂ ਉਹਨਾਂ ਨੂੰ ਕਿਹਾ ਚਾਰਟ ਤੁਸੀਂ ਆਪਣੇ ਇਸ ਜਦੋਂ ਹੁਣ ਤੁਸੀਂ ਬੋਲਣਾ, ਇਹ ਸਾਹਮਣੇ ਚਾਰਟ ਰੱਖੋ ਕਿ ਇਸ ਫਿਗਰ ਤੇ ਤੁਸੀਂ ਕਿਸ ਤਰ੍ਹਾਂ ਪਹੁੰਚੇ ਹੋ। ਇੰਡਸਟਰੀ ਤੁਹਾਡੀ ਬਾਹਰ ਜਾ ਰਹੀ ਹੈ, ਕਾਰੋਬਾਰ ਤੁਹਾਡਾ ਡਾਊਨ ਹੈ, ਐਗਰੀਕਲਚਰ ਪੰਜਾਬ 'ਚ ਗਰੋ ਕਰ ਰਹੀ ਹੈ ਦੋ ਪਰਸੈਂਟ, ਤੇ ਤੁਸੀਂ ਆ ਸਾਢੇ ਨੌਂ ਪਰਸੈਂਟ ਦੀ ਫਿਗਰ ਤੇ ਕਿੱਥੋਂ ਆਏ? ਜੇ ਸਾਢੇ ਨੌਂ ਪਰਸੈਂਟ ਨਾਲ ਪੰਜਾਬ ਚੱਲਦਾ ਹੁੰਦਾ ਤੇ ਚਿਹਰੇ ਮੋਹਰੇ ਹੀ ਹੋਰ ਹੁੰਦੇ, ਰੌਣਕਾਂ ਹੀ ਕੁਝ ਹੋਰ ਹੁੰਦੀਆਂ। ਸੋ ਇਸ ਗੱਲ ਕਾਰਨ it's a failed budget. ਅਸੀਂ ਸਮੁੱਚੇ ਪੰਜਾਬੀਆਂ ਨੂੰ ਇੱਕੋ ਗੱਲ ਕਹਿੰਦੇ ਆ ਕਿ ਅਸਲੀਅਤ ਤੁਹਾਡੇ ਸਾਹਮਣੇ ਹੈ। ਕੁਝ ਦੇਣ ਲੈਣ ਨੂੰ ਇਹਨਾਂ ਕੋਲ ਹੈ ਨਹੀਂ, ਇਹਨਾਂ ਦੀ ਜੇਬ 'ਚ ਕੁਝ ਨਹੀਂ। ਕਰਜ਼ਾ ਚੁੱਕ ਕੇ ਪਾਵਰਕਾਮ ਨੂੰ ਪੈਸੇ ਦੇ ਰਹੇ ਨੇ, ਕਰਜ਼ਾ ਚੁੱਕ ਕੇ ਆਪਣਾ ਸਿਸਟਮ ਸਾਰਾ ਚਲਾ ਰਹੇ ਨੇ। ਤੋ ਇਹ ਸਾਰੀਆਂ ਚੀਜ਼ਾਂ ਅਸੀਂ ਸੋਚਿਆ ਸੀ ਤੁਹਾਨੂੰ ਅਸੀਂ ਬਰੀਫ ਕਰ ਦਈਏ। ਠੀਕ ਹੈ, thank you. ਕੋਈ ਹੋਰ ਕੋਈ ਸਵਾਲ ਹੈ ਤੇ ਕੋਈ ਦੱਸ।
ਬਾਜਵਾ ਸਾਹਿਬ, ਜਿਹੜਾ ਉਹਨਾਂ ਨੇ ਸੰਵਿਧਾਨ ਦੀ ਧਾਰਾ ਸੋਲਾਂ ਦਾ ਜ਼ਿਕਰ ਕੀਤਾ ਹੈ ਤੇ ਨਾਲੇ ਉਹ ਕਹਿੰਦੇ ਕਿ ਨੌਕਰੀ ਲਈ ਕਹਿੰਦੇ ਡੋਮਿਸਾਈਲ ਜ਼ਰੂਰੀ ਨਹੀਂ ਹੁੰਦਾ, ਅ, ਉਸ ਲਈ ਸਿਰਫ ਇੱਕ ਟੈਸਟ ਦੀ ਕੰਡੀਸ਼ਨ ਰੱਖੀ ਹੈ, ਕਿ ਇਹੋ ਜਿਹਾ ਵੀ ਕੋਈ ਪ੍ਰੋਵੀਜ਼ਨ ਹੈ ਕਿ ਬਾਹਰਲੇ ਸੂਬੇ ਦੇ ਨੌਜਵਾਨਾਂ ਨੂੰ ਅਗਰ ਉਹ ਟੈਸਟ ਕਲੀਅਰ ਕਰ ਲੈਂਦੇ, ਉਹਨਾਂ ਨੂੰ ਰੋਕਿਆ ਜਾ ਸਕਦਾ ਹੈ ਪੰਜਾਬ ਦੇ ਵਿੱਚ ਨੌਕਰੀ ਤੋਂ?
ਵੇਖੋ, ਤੁਸੀਂ ਇਹ ਦੱਸਿਓ, ਮੈਂ ਇਹਨਾਂ ਨੂੰ ਓਪਨਲੀ ਚੈਲੰਜ ਕਰ ਕਿ ਯੂਪੀ ਦੇ ਵਿੱਚ ਯੋਗੀ ਦੀ ਸਰਕਾਰ ਦੇ ਵਿੱਚ ਜਾਂ ਹਰਿਆਣੇ ਦੀ ਸਰਕਾਰ ਦੇ ਵਿੱਚ ਕੋਈ ਦੱਸੋ ਪੰਜਾਬੀਆਂ ਦੀ ਗਿਣਤੀ, ਮੇਰਾ ਖਿਆਲ ਦੋ ਦੋ ਬੰਦੇ ਵੀ ਕੋਈ ਭਰਤੀ ਹੋਏ ਹੋਣ ਤੇ ਮੈਨੂੰ ਉਹਨਾਂ ਦੇ ਨਾਂ ਨੰਬਰ ਲਿਆ ਕੇ ਦਿਓ। ਚੰਡੀਗੜ੍ਹ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਗੱਲ ਹੈ ਯੂਨੀਅਨ ਟੈਰੀਟਰੀ 'ਚ। ਮੈਂ ਮੀਤ ਹੇਅਰ ਜੀ ਨੂੰ ਕਿਹਾ, ਹੇਅਰ ਸਾਹਿਬ, ਤੁਸੀਂ ਹਰਿਆਣੇ ਪੰਜਾਬ ਯੂਟੀ ਦੇ ਵਿੱਚ ਵੇਖੋ, ਸਾਰੀ ਭਰਤੀ ਹਰਿਆਣੇ ਦੀ ਹੈ। ਪੰਜਾਬ ਦਾ ਜਿਹੜਾ ਸੱਠ ਚਾਲੀ ਦਾ ਕੋਟਾ ਹੈ, ਜਦੋਂ ਵੀ ਉਹਨਾਂ ਨੇ ਕੋਈ ਅਫਸਰ ਮੰਗੇ ਨੇ ਪੰਜਾਬ ਤੋਂ, they have always said no. ਨਾ ਭਰਤੀ ਹੋ ਰਹੀ ਹੈ। ਆ ਭਾਵੇਂ ਕੰਡਕਟਰਾਂ ਦੀ ਲਾ ਲਓ, ਰੋਡਵੇਜ਼ ਦੀ ਚੰਡੀਗੜ੍ਹ ਦੀ, ਅਜੇ ਚਾਰ ਦਿਨ ਪਹਿਲੇ ਉਹਨਾਂ ਦੇ ਪ੍ਰਧਾਨ ਮਿਲ ਕੇ ਗਏ। ਕੋਈ ਪੁਲਿਸ ਦੇ ਵਿੱਚ ਕੰਡਕਟਰਸ ਦੀ ਕਿਸੇ ਦੀ ਵੀ ਭਰਤੀ ਯੂਨੀਅਨ ਟੈਰੀਟਰੀ ਬਾਹਰ ਦੂਰ ਦੀ ਤੇ ਜਾਂਦੀ, ਤੁਸੀਂ ਇੱਥੇ ਵੇਖ ਲਓ, ਕੋਈ ਪੰਜਾਬੀ ਭਰਤੀ ਕੋਈ ਨਹੀਂ ਹੋ ਰਿਹਾ। ਉਹਨਾਂ ਦੀ ਭਰਤੀ ਜਿੱਥੇ ਸੱਠ ਪਰਸੈਂਟ ਹੋਣੀ ਚਾਹੀਦੀ, ਵੱਧ ਤੋਂ ਵੱਧ ਪੰਜ ਤੋਂ ਸੱਤ ਪਰਸੈਂਟ ਹੋ ਰਹੀ, because they don't believe in protecting the rights of Punjab and Punjabi.
ਇਹਦਾ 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 ਮੈਂ ਵੀ ਮੀਤ ਹੇਅਰ ਦੇ ਨੁਕਤੇ ਦਾ ਜਿਹੜਾ ਉਹਨਾਂ ਨੇ ਕਿਹਾ ਕਿ ਸਾਨੂੰ ਹੱਲ ਦੱਸ ਦਿਓ, ਬਾਜਵਾ ਸਾਹਿਬ ਨੇ ਵਿਸਤਾਰਪੂਰਵਕ ਸਮਝਾਤਾ। ਸਿੱਧਾ ਸਿੱਧਾ ਇੱਕ ਹੱਲ ਹੈਗਾ। ਕੱਲ ਨੂੰ ਤੁਸੀਂ ਕਹੋਗੇ ਪੰਜਾਬ ਦੇ ਪਾਣੀਆਂ ਨੂੰ ਰੋਕਣ ਦਾ ਸਾਨੂੰ ਹੱਲ ਦੱਸ ਦਿਓ। ਹੁਣ ਸੁਪਰੀਮ ਕੋਰਟ ਤੋਂ ਵੱਡੀ ਤਾਂ ਕੋਈ ਦੇਸ਼ 'ਚ ਚੀਜ਼ ਨਹੀਂ ਹੈ, ਜੇ ਕੋਈ ਹੈਗੀ ਹੈ ਤਾਂ ਦੱਸ ਦਿਓ। ਇਸ ਤਰ੍ਹਾਂ ਤਾਂ ਜਿਹੜਾ ਦੇਸ਼ ਦਾ ਸੰਵਿਧਾਨ ਤੇ ਦੇਸ਼ ਦੇ ਕਨਸਟੀਟਿਊਸ਼ਨ ਦੀ ਤੁਸੀਂ ਗੱਲ ਕਰਦੇ ਹੋ, ਫੇਰ ਤਾਂ ਤੁਸੀਂ ਉਸ ਹਿਸਾਬ ਨਾਲ ਸਾਨੂੰ ਪਾਣੀ ਵੀ ਸਾਡਾ ਹਰਿਆਣੇ ਨੂੰ ਚਲਾ ਜਾਏਗਾ। ਜਦੋਂ ਉਸ ਸਮੇਂ ਸਮਝੌਤਿਆਂ ਦੇ ਵਿੱਚ, ਕਨਸਟੀਟਿਊਸ਼ਨ ਦੇ ਵਿੱਚ ਇਹ ਕਹਿਤਾ ਵੀ ਹਰਿਆਣੇ ਨੂੰ ਇਹ ਪਾਣੀ ਦੇਣਾ ਹੈ, ਉਦੋਂ ਕਿਤੇ ਸਾਡੇ ਕੋਲੇ ਵਾਧੂ ਪਾਣੀ ਸੀਗਾ, ਹੁਣ ਸਾਡੇ ਕੋਲ ਪਾਣੀ ਹੈ ਨਹੀਂਗਾ। ਇਹਦਾ ਸਿੱਧਾ ਫਾਰਮੂਲਾ ਹੈ ਆਦਰਨੀਆ ਮੀਤ ਹੇਅਰ ਸਾਹਿਬ ਨੂੰ ਔਰ ਸਰਕਾਰ ਨੂੰ ਬਾਹਰਲੇ ਸੂਬਿਆਂ 'ਚ, ਕਿਉਂਕਿ ਤੁਸੀਂ ਵੇਖੋ ਰਾਜਸਥਾਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਤੁਸੀਂ ਪੰਜਾਬੀ ਜ਼ਮੀਨ ਵੀ ਨਹੀਂ ਲੈ ਸਕਦੇ ਜਾ ਕੇ, ਹਿਮਾਚਲ ਦੇ ਵਿੱਚ ਅਸੀਂ ਨਹੀਂ ਲੈ ਸਕਦੇ। ਅਲਟੀਮੇਟਲੀ ਉਹਨਾਂ ਦੀਆਂ ਰਾਜਾਂ ਦੀਆਂ ਸਰਕਾਰਾਂ ਨੇ ਕਾਨੂੰਨ ਬਣਾਏ ਹੋਏ ਹੈ। ਪੰਜਾਬ 'ਚ, ਉੱਤਰਾਖੰਡ ਨਹੀਂ ਲੈ ਸਕਦੇ।
Uttarakhand ਚ ਨਹੀਂ ਆਏ।
ਸਿੱਧਾ ਰੈਜ਼ੋਲੂਸ਼ਨ ਲੈ ਕੇ ਆਉਣ, ਪਾਸ ਕਰਨ ਰੈਜ਼ੋਲੂਸ਼ਨ ਇੱਥੇ ਕਿ ਅੱਜ ਤੋਂ ਬਾਅਦ ਅਸੀਂ ਸਾਰਾ ਹਾਊਸ ਯੂਨੈਨਿਮਸਲੀ ਪਾਸ ਕਰਾਂਗੇ ਕਿ ਅੱਜ ਤੋਂ ਬਾਅਦ ਨਾਨ ਪੰਜਾਬੀ ਪੰਜਾਬ ਦੇ ਵਿੱਚ ਨੌਕਰੀ ਨਹੀਂ ਲੱਗੂਗਾ। ਇਹ ਏਦੂੰ ਸੌਖਾ ਹੱਲ ਕੀ ਹੈ, ਮੈਨੂੰ ਇਹ ਦੱਸੋ। ਬੇਵਕੂਫ ਬਣਾ ਰਹੇ ਹੋ ਤੁਸੀਂ, ਨਾਨ ਪੰਜਾਬੀਆਂ ਨੂੰ ਨਾਲੇ ਰੱਖ ਰਹੇ ਹੋ, ਸਾਨੂੰ ਸਵਾਲ ਉਲਟਾ ਸਾਨੂੰ ਸਵਾਲ ਕਰ ਰਹੇ ਹੋ।
ਹਰਿਆਣਾ ਨੇ ਇਸ ਤਰ੍ਹਾਂ ਦਾ ਰਿਜ਼ਰਵੇਸ਼ਨ ਕੀਤਾ, ਲੇਕਿਨ ਕੋਰਟ ਨੇ ਸਟੇ ਕਰ
ਹਾਂ, then ਤਾਂ ਫਿਰ ਕੋਰਟ ਨੇ ਤਾਂ ਐਸਵਾਈਐਲ ਵੀ ਸਟੇ ਕਰਤਾ ਨਾ। ਪੰਜਾਬ ਦਾ ਪਾਣੀ ਥੋੜੀ ਜਾਣ ਦਿਆਂਗੇ। ਜੇ ਸੁਪਰੀਮ ਕੋਰਟ ਸਾਡੇ ਖਿਲਾਫ ਫੈਸਲਾ ਕਰ ਦੂਗੀ ਤੇ ਅਸੀਂ ਪੰਜਾਬ ਦਾ ਪਾਣੀ ਥੋੜੀ ਫੇਰ ਵੀ ਲੜਾਂਗੇ, ਅਸੀਂ ਨਹੀਂ ਜਾਣ ਦਿਆਂਗੇ।
ਅੱਛਾ, ਇੱਕ ਗੱਲ ਦਾ ਜਵਾਬ ਮੈਨੂੰ, ਇੱਕ ਮਿੰਟ, ਮੈਂ ਇਸੇ ਗੱਲ ਦਾ ਜਵਾਬ ਮੀਤ ਹੇਅਰ ਜੀ ਕੋਲ ਲੈਣਾ।
ਸਰ ਉਹ ਟਾਈਮ।
ਸਾਡੇ ਕਿਸਾਨਾਂ ਨੂੰ, ਤੁਸੀਂ ਚਲੇ ਜਾਓ, ਇਹੀ ਕਰਨਾ ਅੱਜ। ਸਾਡੇ ਕਿਸਾਨਾਂ ਨੂੰ ਹਰਿਆਣੇ ਵਿੱਚ ਕੋਈ ਕਨਸਟੀਟਿਊਸ਼ਨ 'ਚ ਪਾਬੰਦੀ ਹੈ ਕਿ ਹਿੰਦੁਸਤਾਨ ਦਾ ਕੋਈ ਵਾਸੀ ਨਾਲ ਦੇ ਸੂਬੇ ਵਿੱਚ ਜਾਂ ਆਪਣੇ ਕੈਪੀਟਲ 'ਚ ਨਹੀਂ ਜਾ ਸਕਦਾ ਜੀ? ਉਹ ਕਿਸ ਤਰ੍ਹਾਂ ਰੋਕਿਆ ਉਹਨਾਂ ਨੇ? ਜਦੋਂ ਸਰਕਾਰਾਂ ਰੋਕਣ ਤੇ ਆ ਜਾਣ, ਤੌਰ ਤਰੀਕੇ ਆ ਸਰਕਾਰ ਆ। ਤੁਸੀਂ ਮੈਨੂੰ ਆਪ ਦੱਸਿਓ, ਪ੍ਰੈਸ ਦੇ ਭਰਾ ਬੈਠੇ, ਕਿ ਜਿਹੜੇ ਪੰਜਾਬ ਦੇ ਕਿਸਾਨ ਬਾਰਡਰਾਂ ਤੇ ਹਰਿਆਣੇ ਨੇ ਰੋਕੇ ਨੇ, ਕਿਹੜੇ ਕਾਨੂੰਨ ਮੁਤਾਬਕ ਰੋਕੇ? ਪੀਸਫੁਲ ਕਿਸਾਨ ਵਿਦਆਊਟ ਫਾਇਰ ਵੈਪਨਸ ਇਹ ਰੋਕੇ ਗਏ, ਦਿੱਲੀ 'ਚ ਜਾਣ ਨਹੀਂ ਦੇ ਰਹੇ, ਐਂਟਰੀ ਨਹੀਂ ਹੁੰਦੇ। ਜਦੋਂ ਸਰਕਾਰਾਂ ਕੁਝ ਕੰਮ ਕਰਨ ਤੇ ਆ ਜਾਣ, ਆਪਣੇ ਰਾਈਟਸ ਨੂੰ ਪ੍ਰੋਟੈਕਟ ਕਰਨ ਤੇ ਆ ਜਾਣ, ਕਿਉਂ ਨਹੀਂ ਕਰ ਸਕਦੇ? ਉੱਤਰਾਖੰਡ ਨੇ, ਹਿਮਾਚਲ ਨੇ, ਰਾਜਸਥਾਨ ਨੇ ਨੌਨ ਉਹਨਾਂ ਸੂਬਿਆਂ ਦੇ ਲੋਕਾਂ ਨੂੰ ਬਕਾਇਦਾ ਤੌਰ ਕਿਹਾ ਕਿ ਤੁਸੀਂ ਇੱਕ ਇੰਚ ਪੈਲੀ ਜੰਮੂ ਕਸ਼ਮੀਰ 'ਚ ਨਹੀਂ ਖਰੀਦ ਸਕਦੇ। ਉਹ ਵੀ ਕਾਨੂੰਨ ਬਣਾਇਆ ਹੀ ਹੈ ਨਾ। Why can't the Punjabis do the same? ਸਾਡਾ ਨੌਜਵਾਨ ਬਾਹਰਲੇ ਮੁਲਕਾਂ 'ਚ ਜਾ ਰਿਹਾ, ਕੋਈ ਨੌਕਰੀਆਂ ਨਹੀਂ ਮਿਲ ਰਹੀਆਂ। ਜਿਹੜੀਆਂ ਕੋਈ ਚਾਰ ਮਿਲ ਰਹੀਆਂ ਨੇ, ਤੁਸੀਂ ਆਊਟਸਾਈਡਰਸ ਵਾਸਤੇ ਰਸਤਾ ਕਰ ਦਿੱਤਾ। ਐਂਡ ਮੈਂ ਤੁਹਾਨੂੰ ਬਕਾਇਦਾ ਤੌਰ ਵਿਦ ਫੁੱਲ ਇਨਫੋਰਮੇਸ਼ਨ ਕਹਿ ਰਿਹਾ, ਆਮ ਆਦਮੀ ਪਾਰਟੀ ਦੀ ਟੌਪ ਲੀਡਰਸ਼ਿਪ ਉਹ ਇਹਨਾਂ ਨੂੰ ਕਹਿ ਦਿੰਦੇ ਆਹ ਬੰਦੇ ਭਰਤੀ ਕਰਨੇ, ਤੁਸੀਂ ਚੁੱਪ ਹੋ ਕੇ ਇਹਨਾਂ ਨੂੰ ਇੱਥੋਂ ਪੰਜਾਬੀ ਦੇ ਫਰਜ਼ੀ ਟੈਸਟ ਵੀ ਕਰਾ ਲਏ ਨੇ। ਇਹਦੇ ਵਾਸਤੇ ਦਸਵੀਂ ਦਾ ਪੰਜਾਬੀ ਚੋਂ ਪਾਸ ਹੋਣਾ ਜ਼ਰੂਰ, ਉਹ ਵੀ ਫਰਜ਼ੀ ਹੋਏ, ਫਰਜ਼ੀ ਡੋਮਿਸਾਈਲ ਵਿਖਾਤੇ ਨੇ। ਜਿਸ ਕਿਸਮ ਦਾ ਮਰਜ਼ੀ ਇਹ ਕਾਰੋਬਾਰ ਕਰ ਲੈਣ, ਜਿਹਦਾ ਮਰਜ਼ੀ ਇਹ ਕਾਰੋਬਾਰ ਖੋਹ ਲੈਣ, ਤੋ ਇਹਨਾਂ ਦੀ ਕਿਉਂਕਿ ਨਜ਼ਦੀਕੀ ਰਿਸ਼ਤੇਦਾਰੀ ਹੈ ਤੇ ਉਹਦੇ ਤੇ ਪਾਬੰਦੀ ਕੋਈ ਨਹੀਂ। ਹੁਣ ਤੁਸੀਂ ਰਿਪੋਰਟਰਾਂ ਨਾਲ ਵੇਖ ਹੀ ਲਿਆ ਕੀ ਹੋਇਆ ਜੀ।
ਪਨ ਮੀਡੀਆ ਸਾਰੇ ਦਿੱਲੀ ਵਾਲੇ ਭਰਤੀ ਆ ਬਾਇਆ।
ਆਪ ਆਪ ਇੱਕ ਮਿੰਟ, ਆ ਜਿਹੜੀ ਤੁਹਾਡੀ ਪਨ ਮੀਡੀਆ, ਇਹ ਦੱਸੋ ਕਿੱਥੋਂ ਦੇ ਭਰਤੀ ਨੇ?
ਪਨ ਮੀਡੀਆ ਸਾਰੇ ਦਿੱਲੀ ਵਾਲੇ।
ਸਾਰੇ ਦਿੱਲੀ ਦੇ ਲਿਆ ਕੇ ਇੱਥੇ ਪਾਏ ਨੇ।
ਸਿਕਿਉਰਿਟੀ ਇੱਥੋਂ ਦਿੱਲੀ ਤੇ ਦਿੱਲੀੋਂ ਬੰਬੇ ਚਲ ਗਈ।
ਅੱਛਾ, ਸਿਕਿਉਰਿਟੀ ਜਿਹੜੀ ਪੰਜਾਬ ਦੀ, ਉਹ ਪਹਿਲੇ ਪੰਜਾਬ ਤੱਕ ਸੀ, ਫਿਰ ਦਿੱਲੀ ਪਹੁੰਚੋ, ਦਿੱਲੀੋਂ ਬੰਬਈ ਪਹੁੰਚ ਗਈ ਹੈ। ਹੁਣ ਇਹ ਨਹੀਂ ਪਤਾ ਬੰਬਈ ਤੋਂ ਜਾਮਨਗਰ ਵੀ ਸ਼ਾਇਦ ਤੁਰ ਗਈ ਹੋਏ। ਲੀਡਰ ਆਫ the opposition ਬੋਲ ਰਿਹਾ ਤੇ ਇਹਨੂੰ ਲੌਂਗ ਸ਼ਾਟ ਕਿਹਾ ਜਾਂਦਾ, ਤੇ ਇਹਨਾਂ ਦੇ ਬੁੱਧ ਬੁੱਧ ਰਾਮ ਜੀ ਬੋਲ ਰਹੇ ਨੇ।
ਸਾਰੇ ਹੀ ਸਾਰੇ
ਆ ਤੁਸੀਂ ਦੋਨੋਂ ਪਾਸੇ ਵੇਖੋ,
ਇਹ ਚੇਅਰ ਦੀ ਮਰਿਆਦਾ ਆ।
ਇਹ ਚੇਅਰ ਦੀ ਮਰਿਆਦਾ ਵੇਖੋ। ਸਾਨੂੰ ਲੌਂਗ ਸ਼ਾਟ ਹੈ ਕਿ ਬੰਦੇ ਅੰਦਾਜ਼ਾ ਲਾਣ ਕੇ ਬੋਲ ਕੌਣ ਰਿਹਾ। ਇਹਨਾਂ ਦੇ ਕੋਲੋਂ ਦਰਸ਼ਨ ਕਰਾ ਰਿਹਾ। ਅੱਛਾ, ਹੁਣ ਤੁਸੀਂ ਆਪਣਾ ਸਵਾਲ ਕਰੋ।
सरकारें जो भी रही हैं punjab में या केंद्र में, जो वित्त मंत्री बजट पेश करते हैं तो एक कायदा रहा है, नियम रहा है कि बजट पेश करने के बाद वित्त मंत्री आता है, मीडिया से ब्रीफिंग करता है, उसके बाद वन टू वन भी करता है, बताता है। कल ऐसा पहली बार हुआ है punjab में कि फाइनेंस मिनिस्टर ने कोई एक अ, उनके जो कहने पे वन टू वन किसी को नहीं दिया, बताया नहीं किसी चैनल पे कि भाई क्या ये, ये क्या कहेंगे सर?
देखो, इनके मुख्यमंत्री इनके मंत्रियों को और एमएलए को वन टू वन टाइम नहीं देते भाई, ये आपको कैसे वन टू वन टाइम देंगे? और वन टू वन कोई काम कोई किया होगा लोगों का तो वन टू वन आपको बताएंगे। आपने सवाल करने इनकी गारंटीज पर, हर गारंटी से भागे हुए हैं। फाइनेंस मिनिस्टर साहब क्या जवाब देंगे? फाइनेंस मिनिस्टर तब आपका जवाब दे पाएगा अगर कोई लोगों के कोई फायदे में कोई काम उठाया हो। ना प्रेस का कुछ छोड़ा, ना औरतों को कुछ दिया, ना बुजुर्गों को कुछ दिया, ना किसानों को कुछ दिया। और मैंने जवानों की बात की, अंदर रेजोल्यूशन मूव करते अग्निवीर के खिलाफ, और दसवें दिन चीफ मिनिस्टर चिट्ठी लिखते हैं डिप्टी कमिश्नर्स को कि अब जो अग्निवीर की भर्ती हो रही है, अगर उसमें कोई कोताही होगी, मदद ना की, तो आप पर एडमिनिस्ट्रेटिव एक्शन लिया जाएगा। आप देखिए ये करते क्या, कहते क्या है और करते क्या है।